ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਅੱਜ ਆਪਾਂ ਫੇਰ ਤੁਹਾਡੇ ਨਾਲ ਬਹੁਤ ਹੀ ਪਿਆਰੇ ਜਿਹੇ ਹੈਂਡਵਰਕ ਦੇ ਡਿਜ਼ਾਈਨ ਸ਼ੇਅਰ ਕਰਾਂਗੇ। ਸੋ ਇਹ ਜਿਵੇਂ ਪਾਰਟੀ ਵੇਅਰ ਸੂਟ ਹੈ, ਤੁਸੀਂ ਬਣਾ ਸਕਦੇ ਹੋ ਜੀ, ਔਰ ਪਿਓਰ ਸੈਮੀ ਤੁਹਾਡੀ ਚੋਇਸ ਦੇ ਅਕੋਰਡਿੰਗ ਹੋਊਗਾ। ਅਗਰ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਤਾਂ ਮੇਰਾ WhatsApp number ਹੈਗਾ 7589231377 ਤੇ ਜਾ ਕੇ ਤੁਸੀਂ ਸਕਰੀਨਸ਼ਾਟ ਭੇਜ ਸਕਦੇ ਹੋ। ਜਿਵੇਂ ਵੀ ਤੁਹਾਡੀ ਇੱਛਾ ਹੈਗੀ ਹੈ, ਤੁਸੀਂ ਉਹ ਡਿਜ਼ਾਈਨ ਦਾ ਕੋਈ ਵੀ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ। ਸੈਮੀ ਆ, ਪਿਓਰ ਦੇ ਵਿੱਚ ਹੈ, ਔਰ ਕਲਰ ਕੰਬੀਨੇਸ਼ਨ ਤੁਸੀਂ ਆਪਣੇ ਅਕੋਰਡਿੰਗ ਹੈ ਜਿਹੜੇ ਕਰ ਸਕਦੇ ਹੋ। ਇਹ ਬਿਲਕੁਲ ਨਿਊ ਡਿਜ਼ਾਈਨ ਹੈ ਜੀ, ਹੈਂਡ ਵਰਕ ਦਾ ਡਿਜ਼ਾਈਨ ਹੈ। ਇਹ ਦੇਖੋ, ਨੀਚੇ ਹੈ ਜਿਹੜਾ ਸਿੱਪੀ ਦਾ ਵਰਕ ਹੋਇਆ ਹੋਇਆ, ਉੱਪਰ ਅਸੀਂ ਫਰੰਟ ਹੈ ਜਿਹੜਾ ਸਾਰੇ ਦੇ ਵਿੱਚ ਇਸ ਤਰ੍ਹਾਂ ਲਾਈਨਸ ਪਾ ਕੇ ਬਹੁਤ ਹੀ ਪਿਆਰੇ ਜਿਹੇ ਕਲਰ ਸ਼ੇਡ ਦੇ ਕੇ ਇਹਨੂੰ ਵਰਕ ਕੀਤਾ ਹੋਇਆ। ਸੋ ਬਹੁਤ ਹੀ ਪਿਆਰਾ ਜਿਵੇਂ ਵਰਕ ਹੋਇਆ ਹੋਇਆ, ਔਰ ਇਸ ਤਰ੍ਹਾਂ ਬਾਜੂ ਤੇ ਹੈ ਜਿਹੜਾ ਵਰਕ ਹੋਇਆ ਜੀ। ਔਰ ਇਹ ਮੈਂ ਜਿਵੇਂ ਕਿ ਬਿਲਕੁਲ ਸਿੰਪਲ ਔਰ ਸੋਬਰ ਡਿਜ਼ਾਈਨ ਹੈ। ਇਹ ਦੇਖੋ, ਤੁਸੀਂ ਜੇ ਦੁਪੱਟਾ ਹੈਵੀ ਕਰਨਾ ਚਾਹੁੰਦੇ ਹੋ ਤਾਂ ਪੱਲਿਆਂ ਤੇ ਆਪਾਂ ਇਹ ਚੀਜ਼ ਬਣਾ ਕੇ ਸਾਰੇ ਦੁਪੱਟੇ ਦੇ ਵਿੱਚ ਲਾਈਨਸ ਤੇ ਇਸ ਤਰ੍ਹਾਂ ਆਪਾਂ ਕਰ ਸਕਦੇ ਹਾਂ। ਸਾਈਡਸ ਤੇ ਸਿੰਪਲ ਕੱਟ ਵਰਕ ਹੋ ਜਾਏਗਾ। ਸੋ ਇਹਨੂੰ ਅਸੀਂ ਇੱਕ ਹੈਵੀ ਦੁਪੱਟਾ ਸੂਟ ਵੀ ਬਣਾ ਸਕਦੇ ਹਾਂ। ਅਸੀਂ ਹੈਵੀ ਦੁਪੱਟੇ ਦਾ ਡਿਜ਼ਾਈਨ ਸੂਟ ਦਾ ਡਿਜ਼ਾਈਨ ਸੀਗਾ, ਸੋ ਉਹਨਾਂ ਨੇ ਹਲਕਾ ਬਣਵਾਇਆ ਹੈਗਾ। ਸੋ ਉਹਨਾਂ ਦਾ ਸ਼ਰਟ ਇਸ ਤਰ੍ਹਾਂ ਅਸੀਂ ਰੈਡੀ ਕੀਤਾ, ਔਰ ਜਿਹੜਾ ਹੈਗਾ ਦੁਪੱਟਾ ਉਹਦੇ ਵਿੱਚ ਇਸ ਤਰ੍ਹਾਂ ਦੀਆਂ ਅਸੀਂ ਸਿੱਪੀ ਔਰ ਕੱਟਦਾਨੇ ਦੀਆਂ ਜਿਹੜੀਆਂ ਲਾਈਨਸ ਪਾਈਆਂ ਹੋਈਆਂ ਸਾਰੇ ਦੁਪੱਟੇ ਦੇ ਵਿੱਚ, ਔਰ ਜਿਸ ਤਰ੍ਹਾਂ ਦੀ ਅਸੀਂ ਸਿੱਪੀ ਲਗਵਾਈ ਹੈ ਉਸ ਤਰ੍ਹਾਂ ਦਾ ਕਾਫੀ ਕਲਰਸ ਦਾ ਜਿਹੜਾ ਚੰਪਾ ਦਿੱਤਾ ਹੋਇਆ। ਸੋ ਇਹ ਬਹੁਤ ਹੀ ਪਿਆਰਾ ਜਿਹੜਾ ਲੁੱਕ ਆਇਆ ਸੂਟ ਦਾ, ਸਿੰਪਲ ਸੋਬਰ ਲੁੱਕ ਹੈ। ਬਾਟਮ ਤੇ ਤੁਹਾਡੀ ਚੋਇਸ ਦੇ ਅਕੋਰਡਿੰਗ ਹੈ ਜਿਹੜਾ ਬਾਟਮ ਤੇ ਵਰਕ ਹੋਊਗਾ, ਅਗਰ ਤੁਸੀਂ ਕਰਵਾਉਣਾ ਚਾਹੁੰਦੇ ਹੋ। ਔਰ ਨੈਕਸਟ ਸੂਟ ਹੈਗਾ ਜੀ, ਜਿਵੇਂ ਕਿ ਤੁਸੀਂ ਪਹਿਲਾਂ ਵੀ ਦੇਖਿਆ ਹੋਇਆ ਡਿਜ਼ਾਈਨ ਹੈਗਾ। ਸੋ ਮੈਰੂਨ ਸ਼ੇਡ ਤੇ ਬਣਿਆ ਹੋਇਆ ਜੀ ਇਹ, ਪੈਚ ਲਗਾ ਕੇ ਜਿਵੇਂ ਅਸੀਂ ਵਰਕ ਕਰਦੇ ਹਾਂ। ਇਹ ਦੇਖੋ, ਮੈਰੂਨ ਸ਼ੇਡ ਹੈ, ਬਹੁਤ ਹੀ ਹੈਵੀ ਹੈ ਜਿਹੜਾ ਇਹ ਵਰਕ ਹੈ। ਇਹ ਆਪਾਂ ਜਿਵੇਂ ਪਹਿਲਾਂ ਮਜ਼ੰਟਾ ਸ਼ੇਡ ਤੇ ਵੀ ਇਹ ਕਾਫੀ ਵਾਰੀ ਤੁਹਾਡੇ ਨਾਲ ਸ਼ੇਅਰ ਕੀਤਾ। ਸੋ ਮੈਰੂਨ ਤੇ ਇਹਦੀ ਡਿਫਰੈਂਟ ਔਰ ਅਲੱਗ ਤਰ੍ਹਾਂ ਦੀ ਗ੍ਰੇਸ ਆਈ ਹੈ, ਦੇਖੋ। ਸੋ ਇਹ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ, ਔਰ ਇਹਦੇ ਨਾਲ ਦਾ ਜਿਹੜਾ ਦੁਪੱਟਾ ਵੀ ਹੈਵੀ ਬਣਦਾ ਹੈਗਾ। ਅਸੀਂ ਇਹਦੇ ਵਿੱਚ ਜਿਵੇਂ ਦੁਪੱਟੇ ਦੇ ਵਿੱਚ ਸਿੱਪੀ ਦੀਆਂ ਲਾਈਨਸ ਪੈਂਦੀਆਂ ਔਰ ਸਾਈਡਸ ਤੇ ਅਸੀਂ ਜਿਵੇਂ ਇਹ ਕਿਰਨਾਂ ਵਾਲਾ ਗੋਟਾ ਦਿੱਤਾ ਹੋਇਆ। ਸੋ ਜਿਹੜੀ ਲੇਸਿਸ ਹੁੰਦੀਆਂ ਜੀ, ਇਹ ਅਸੀਂ ਜਿਵੇਂ ਵੀ ਸੂਟ ਦੇ ਨਾਲ ਕਲਰ ਮੈਚ ਕਰਦਾ, ਕਿਉਂਕਿ ਕਈ ਵਾਰ ਡਾਰਕ ਹੁੰਦਾ, ਲਾਈਟ ਹੁੰਦਾ। ਸੋ ਸਾਨੂੰ ਜਿਹੜਾ ਮਟੀਰੀਅਲ ਆ ਅਲੱਗ-ਅਲੱਗ ਤਰ੍ਹਾਂ ਦਾ ਸਿੱਪੀ ਦਾ ਜਾਂ ਦਬਕੇ ਦਾ ਉਠਾਉਂਦੇ ਹਾਂ ਅਸੀਂ। ਸੋ ਉਸ ਤਰ੍ਹਾਂ ਫਿਰ ਅਸੀਂ ਸੂਟਸ ਰੈਡੀ ਕਰਦੇ ਹਾਂ। ਲੇਸਿਸ ਫਿਰ ਉਹਦੇ ਅਕੋਰਡਿੰਗ ਹੈ ਜਿਹੜਾ ਅਸੀਂ ਲੇਸਿਸ ਲਗਾਉਣੇ ਆ ਜੀ।
ਔਰ ਇਹ ਸੂਟ ਤੁਹਾਨੂੰ ਕਿਵੇਂ ਦੇ ਲੱਗੇ ਜੀ, ਜਰੂਰ ਦੱਸਿਓ। ਔਰ ਇਸੇ ਤਰ੍ਹਾਂ ਦੇ ਡਿਜ਼ਾਈਨਸ ਜਿਹੜੇ ਆਪਾਂ ਤੁਹਾਡੇ ਨਾਲ ਡੇਲੀ ਸ਼ੇਅਰ ਕਰਦੇ ਰਵਾਂਗੇ। ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ। Thank you so much.